ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਹੈ ਕੁਝ ਬਿਆਨ ਕਰਨ ਦੀ, ਤੇ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਜੇ ਗੱਲ ਚੰਗੀ ਲੱਗੇ, ਸ਼ੇਅਰ ਜ਼ਰੂਰ ਕਰ ਦਿਓ। ਉਹ ਬੈਠੇ ਆ ਲਾਹੌਰ ਜਾ ਕੇ ਸ਼ੇਰ ਜੋ ਪੰਜਾਬੀ, ਦਰੇ ਖੈਬਰਾਂ ਨੂੰ ਹਿੱਕਾਂ ਡਾਹ ਕੇ ਰੋਕਤਾ। ਖਾਲਸੇ ਦੀ ਤੇਗ ਨੇ ਜੋ ਸੂਰਜ ਸੀ ਚਾੜ੍ਹਿਆ, ਉਹਨੂੰ ਬੁੱਕਲ ਦੇ ਸੱਪਾਂ ਨੇ ਹੀ ਡੋਬਤਾ। ਹੋ ਤਖਤਾਂ ਦੇ ਮਾਲਕ ਸੀ ਕੱਖਾਂ ਵਾਂਗੂੰ ਰੁਲੇ, ਨਾਲੇ ਰੁਲ ਗਈਆਂ ਸਭੇ ਸਰਦਾਰੀਆਂ। ਸਾਡੇ ਰਾਜ ਦਾ ਵੀ ਸੂਰਜ ਨਾ ਡੁੱਬਦਾ ਕਦੇ, ਜੇ ਸਾਡੇ ਆਪਣੇ ਨਾ ਕਰਦੇ ਗਦਾਰੀਆਂ। ਸਾਡੇ ਰਾਜ ਦਾ ਵੀ ਸੂਰਜ ਨਾ ਡੁੱਬਦਾ ਕਦੇ, ਜੇ ਸਾਡੇ ਆਪਣੇ ਨਾ ਕਰਦੇ ਗਦਾਰੀਆਂ। ਜਿਗਰਾ ਨਾ ਹੋਣਾ ਸੀ ਫਰੰਗੀਆਂ ਦਾ ਕਦੇ, ਟੇਢੀ ਅੱਖ ਨਾ ਪੰਜਾਬ ਵੱਲ ਝਾਕਦੇ। ਹੋਰਾਂ ਦੀਆਂ ਰੱਸੀਆਂ 'ਚ ਐਨਾ ਕਿੱਥੇ ਦਮ, ਧੌਣ ਸਾਡੀ ਦਾ ਜੋ ਘੇਰਾ ਕਦੇ ਨਾਪਦੇ। ਸਿਦਕਾਂ ਦੇ ਬਾਜ ਨਾ ਸੀ ਪਿੰਜਰੇ 'ਚ ਪੈਣੇ, ਨਾਕੇ ਲਾ ਕੇ ਜੋ ਰੋਕਦੇ ਉਡਾਰੀਆਂ। ਸਾਡੇ ਰਾਜ ਦਾ ਵੀ ਸੂਰਜ ਨਾ ਡੁੱਬਦਾ ਕਦੇ, ਜੇ ਸਾਡੇ ਆਪਣੇ ਨਾ ਕਰਦੇ ਗਦਾਰੀਆਂ। ਸਾਡੇ ਰਾਜ ਦਾ ਵੀ ਸੂਰਜ ਨਾ ਡੁੱਬਦਾ ਕਦੇ, ਜੇ ਸਾਡੇ ਆਪਣੇ ਨਾ ਕਰਦੇ ਗਦਾਰੀਆਂ। ਸਦੀਆਂ ਦੇ ਘੋਲ ਪਿੱਛੋਂ ਮਿਲਦੇ ਨੇ ਰਾਜ, ਕੌਮ ਵੱਜਦੀ ਨਾ ਟੁੱਟ ਕੇ ਕੋਈ ਜੜ੍ਹਾਂ ਤੋਂ। ਉਹ ਸੰਧੂ ਹੋਰਾਂ ਦੇ ਘਰਾਂ ਵਿੱਚ ਲੱਗਦਾ ਨੀ ਚਿੱਤ, ਪੁੱਛ ਉਹਨਾਂ ਨੂੰ ਜੋ ਸੱਖਣੇ ਨੇ ਘਰਾਂ ਤੋਂ। ਕਾਹਤੋਂ ਤੈਨੂੰ ਲੱਗਦੇ ਉਹ ਜਾਨ ਤੋਂ ਪਿਆਰੇ, ਸਾਡੇ ਲਹੂ ਵਿੱਚ ਲਾਉਣ ਜਿਹੜੇ ਤਾਰੀਆਂ। ਸਾਡੇ ਰਾਜ ਦਾ ਵੀ ਸੂਰਜ ਨਾ ਡੁੱਬਦਾ ਕਦੇ, ਜੇ ਸਾਡੇ ਆਪਣੇ ਨਾ ਕਰਦੇ ਗਦਾਰੀਆਂ। ਸਾਡੇ ਰਾਜ ਦਾ ਵੀ ਸੂਰਜ ਨਾ ਡੁੱਬਦਾ ਕਦੇ, ਜੇ ਸਾਡੇ ਆਪਣੇ ਨਾ ਕਰਦੇ ਗਦਾਰੀਆਂ। ਗੱਲ ਚੰਗੀ ਲੱਗੇ, ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।